ਤਸਵੀਰਾਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਰਾਜਪੁਰ ਭਾਈਆਂ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਬੀਤੇ ਦਿਨੀ ਪਈ ਭਾਰੀ ਬਰਸਾਤ ਤੋਂ ਬਾਅਦ ਇਹ ਪਿੰਡ ਦੇ ਕਈ ਘਰਾਂ ਦੇ ਹਾਲਾਤ ਹੈ ਜਿਹੜੇ ਉਹ ਬੇਹੱਦ ਵਿਗੜੇ ਨੇ ਤੇ ਉਹਨਾਂ ਘਰਾਂ ਦੇ ਹਾਲਾਤ ਵਿਗੜੇ ਨੇ ਜਿਨ੍ਹਾਂ ਦੇ ਪਰਿਵਾਰ ਕਾਫੀ ਜ਼ਿਆਦਾ ਗਰੀਬ ਨੇ ਤੇ ਉਹਨਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਉਹ ਬਾਲਿਆਂ ਵਾਲੀਆਂ ਛੱਤਾਂ ਪਈਆਂ ਹੋਈਆਂ ਸਨ। ਤੇ ਹੁਣ ਵੀ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਉਹ ਜਿਹੜੇ ਉਹ ਤਰਸਯੋਗ ਹਾਲਾਤ ਆ ਉਹਨਾਂ ਪਰਿਵਾਰਾਂ ਦੇ ਦਿਖਾ ਰਹੇ ਹਾਂ। ਘਰਾਂ ਦਾ ਕੀ ਹਾਲ ਹੋਇਆ, ਤਸਵੀਰਾਂ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਇੱਕ ਘਰ ਦੇ ਹਾਲਾਤ ਇੰਨੇ ਕੁ ਜ਼ਿਆਦਾ ਵਿਗੜ ਚੁੱਕੇ ਨੇ ਕਿ ਉਸ ਦੇ ਵਿੱਚ ਜਿਹੜਾ ਇਹ 6 ਇੰਚ ਤੋਂ ਵਧੇਰੇ ਦਾ ਘਰ ਦੇ ਵਿੱਚ ਉਹ ਪਾੜ ਵੀ ਪੈ ਚੁੱਕਿਆ ਤੇ ਸਾਰਾ ਘਰ ਜਿਹੜਾ ਮੋਟੀਆਂ ਦਰਾਰਾਂ ਦੇ ਨਾਲ ਭਰ ਚੁੱਕਿਆ, ਜਿਸ ਤੋਂ ਬਾਅਦ ਗਰੀਬ ਪਰਿਵਾਰ ਨੂੰ ਗੁਆਂਢ 'ਚ ਹੀ ਰਹਿੰਦੇ ਕਿਸੇ ਪਰਿਵਾਰ ਦੇ ਘਰ ਦੇ ਵਿੱਚ ਸ਼ਰਨ ਲੈਣੀ ਪਈ ਹੈ। ਇਸ ਤੋਂ ਇਲਾਵਾ ਇੱਕ ਹੋਰ ਅਜਿਹਾ ਪਰਿਵਾਰ ਹੈ ਜਿਨ੍ਹਾਂ ਦੇ ਸਾਰੇ ਘਰ ਦੇ ਵਿੱਚ ਇਹ ਬਾਲੇ ਪਏ ਹੋਏ ਨੇ, ਬਾਲਿਆਂ ਦੀਆਂ ਛੱਤਾਂ ਨੇ, ਤਾਂ ਉਹਨਾਂ ਦੇ ਘਰ ਦੇ ਹਾਲਾਤ ਵੀ ਹੈ ਜਿਹੜੇ ਉਹ ਕਾਫੀ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ, ਜਿਸ ਤੋਂ ਬਾਅਦ ਡਰਦੇ ਮਾਰੇ ਪਰਿਵਾਰ ਕਿਸੇ ਹੋਰ ਥਾਂ ਤੇ ਜਾ ਕੇ ਆਪਣਾ ਗੁਜ਼ਾਰਾ ਕਰਦਾ ਹੈ। ਤੇ ਤਸਵੀਰਾਂ ਸੱਚਮੁੱਚ ਹੈ ਜਿਹੜੀਆਂ ਉਹ ਇਹ ਤਰਸਯੋਗ ਨੇ, ਉਹਨਾਂ ਲੋਕਾਂ ਦਾ ਦਰਦ ਬਿਆਨ ਕਰਦੀਆਂ ਨੇ। ਤਾਂ ਮਜਬੂਰੀ ਬਸ ਪਰਿਵਾਰ ਕਿਸੇ ਹੋਰ ਥਾਂ ਤੇ ਰਹਿਣ ਨੂੰ ਮਜਬੂਰ ਨੇ। ਤਾਂ ਨਾਲ ਦੇ ਨਾਲ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇੱਕ ਵਾਰ ਮੁੜ ਤੋਂ ਦੱਸਦੇ ਹਾਂ ਕਿ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਅਧੀਨ ਆਉਂਦੇ ਪਿੰਡ ਰਾਜਪੁਰ ਭਾਈਆਂ ਦੀਆਂ ਤਸਵੀਰਾਂ ਨੇ, ਜਿੱਥੋਂ ਦੇ ਇਹ ਦ੍ਰਿਸ਼ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਤਸਵੀਰਾਂ ਬਿਆਨ ਕਰਦੀਆਂ ਨੇ ਉਸ ਇਹ ਤਰਸਯੋਗ ਹਾਲਾਤ ਨੂੰ, ਜਿੱਥੇ ਇਹ ਛੱਤਾਂ ਦੇ ਵਿੱਚ ਕੰਧਾਂ ਤੇ ਮੋਟੀਆਂ ਦਰਾਰਾਂ ਆਈਆਂ ਨੇ, ਤਾਂ ਉੱਥੇ ਹੀ ਕਈ ਛੱਤਾਂ ਦੇ ਬਾਲੇ ਆ ਉਹ ਵੀ ਹੇਠਾਂ ਨੂੰ ਡਿੱਗ ਚੁੱਕੇ ਨੇ। ਤਾਂ ਉਸ ਤੋਂ ਇਲਾਵਾ ਜਿਹੜਾ ਘਰਾਂ ਦਾ ਫਰਸ਼ ਹੈ ਉਹ ਵੀ ਕਾਫੀ ਜ਼ਿਆਦਾ ਜਿਹੜਾ ਉਹ ਵਹਿ ਚੁੱਕਿਆ ਹੈ। ਇਸ ਮੌਕੇ ਪਰਿਵਾਰਾਂ ਵੱਲੋਂ ਤੇ ਪਿੰਡ ਵਾਸੀਆਂ ਵੱਲੋਂ ਪੰਜਾਬ ਸਰਕਾਰ ਅਤੇ ਹੁਸ਼ਿਆਰਪੁਰ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਇਹਨਾਂ ਪਰਿਵਾਰਾਂ ਦੀ ਜ਼ਰੂਰ ਬਾਂਹ ਫੜੀ ਜਾਵੇ, ਕਿਉਂਕਿ ਗਰੀਬ ਤਬਕਾ ਹੈ, ਤਾਂ ਪਰਿਵਾਰਾਂ ਦੀ ਜ਼ਰੂਰ ਬਾਂਹ ਫੜੀ ਜਾਵੇ ਤਾਂ ਜੋ ਇੱਕ ਵਾਰ ਮੁੜ ਤੋਂ ਆਪਣੇ ਪੈਰਾਂ ਤੇ ਉਹ ਖੜੇ ਹੋ ਸਕਣ। ਤਾਂ ਇਸ ਬਾਬਤ ਜਦੋਂ ਅਦਾਰਾ hoshiarpurnews ਵੱਲੋਂ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਵੱਲੋਂ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਕੀ ਕੁਝ ਉਹਨਾਂ ਵੱਲੋਂ ਇਹ ਮੰਗ ਕੀਤੀ ਗਈ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਕੀ ਨਾਮ?
ਸੁਸ਼ਮਾ ਰਾਣੀ।
ਇਹ ਕਦੋਂ ਦਾ ਮਕਾਨ ਬਣਿਆ ਤੁਹਾਡਾ?
ਇਹਨੂੰ ਤਾਂ ਅਜੇ ਥੋੜਾ ਟਾਈਮ ਹੀ ਹੋਇਆ ਬਣੇ ਨੂੰ।
ਤੇ ਜਿਹੜੀ ਆ ਬਰਸਾਤ ਦੀ ਮਾਰ ਪਈ ਆ,
ਹਾਂਜੀ,
ਇਹਦੇ ਬਾਰੇ ਕੀ ਕਹੋ?
ਹੁਣ ਤਾਂ ਕੁਦਰਤ ਦੀ ਹੈ, ਇਹਦੇ ਵਿੱਚ ਕੁਛ ਨਹੀਂ ਕਹਿ ਸਕਦੇ, ਪਰ ਸਾਨੂੰ ਰਹਿਣ ਨੂੰ ਜਗ੍ਹਾ ਨਹੀਂ, ਅਸੀਂ ਕਿੱਥੇ ਜਾਈਏ? ਕਿਸੇ ਦੇ ਘਰ ਵੀ ਕਿੰਨਾ ਕੁ ਟਾਈਮ ਰਹਿਣਾ ਆ? ਇਸ ਲਈ ਸਾਡੇ ਹਾਲਾਤ ਬੜੇ ਨਾਜ਼ੁਕ, ਅਸੀਂ ਦੱਸ ਨਹੀਂ ਸਕਦੇ ਬਸ।
ਜਿੱਦਾਂ ਬੇਟੇ ਨੇ ਦੱਸਿਆ ਵੀ ਤੁਸੀਂ ਤਾਂ ਉਲਟਾ ਸੇਵਾ ਕਰਦੇ ਪਏ ਸੀ ਵੀ ਸਾਰੇ ਪਾਣੀ ਦੇ ਵਿੱਚ ਲੰਗਰ ਤਾਂ ਆਪ ਨੂੰ ਪਤਾ ਹੀ ਨਹੀਂ ਸੀ ਵੀ ਆਪਣੇ ਘਰ ਦੇ ਹਾਲਾਤ।
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਤਾਂ ਕੁਦਰਤੀ ਕਾਰਨ ਹੀ ਸੀਗਾ। ਮੈਂ ਵੀ ਸੀ, ਮੈਂ ਬਾਹਰ ਸੀਗੀ, ਮੈਂ ਨਾਲ ਸੀ ਦੇਖਣ ਗਈ ਉਹ। ਜੇ ਅਸੀਂ ਅੰਦਰ ਹੁੰਦੇ ਅਸੀਂ ਤਾਂ ਦੱਬ ਵੀ ਸਕਦੇ ਸੀ।
ਜਿਸ ਘਰ ਦੇ ਵਿੱਚ ਸਾਲਾਂ ਬਿਤਾਇਆ ਜੋ ਚ ਵੜਨ ਤੋਂ ਵੀ ਡਰ ਲੱਗਦਾ ਪਿਆ।
ਹਾਂਜੀ, ਕੱਲ ਬਾਲੀਆਂ ਬੱਲੀਆਂ ਦੇ ਕੇ ਤਾਂ ਮੁੰਡਿਆਂ ਨੇ ਸਮਾਨ ਅੰਦਰੋਂ ਕੱਢਿਆ ਆ, ਨਹੀਂ ਤਾਂ ਔਖਾ ਹੋ ਜਾਣਾ ਸੀ ਬਹੁਤ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਜੋ ਹੋ ਸਕਦਾ ਸਾਡੀ ਮਦਦ ਕਰਨ।
ਅਸੀਂ ਇਹਨਾਂ ਨੂੰ ਮੁੜ ਕੇ ਰਿਪੇਅਰ ਕਰਾਈਏ ਜਾਂ ਉਹਨਾਂ ਨੂੰ ਲਾਈਏ, ਕੁਛ ਕਰੀਏ, ਰਹਿਣ ਯੋਗ ਬਣਾਈਏ ਇਹਨਾਂ ਨੂੰ ਬਸ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਜਤ ਹੈ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਰਾਜਪੁਰ ਭਾਈਆਂ ਭਾਜੀ।
ਰਜਤ ਜੀ, ਇਹ ਘਰ ਦੀ ਹਾਲਤ ਬਹੁਤ ਖਸਤਾ ਹੋ ਗਈ ਹੈ ਬਰਸਾਤ ਵਿੱਚ, ਇਹ ਕਿਵੇਂ ਹੋਇਆ ਸਾਰਾ ਕੁਝ?
ਇਹ ਸਭ ਕੁਝ ਵੀ ਕੁਦਰਤੀ ਆਫਤ ਹੈ, ਇਹ ਮੀਂਹ ਪੈਣ ਨਾਲ ਜ਼ਿਆਦਾ ਹੋ ਗਿਆ ਸਰ। ਜਿੱਦਾਂ ਪਹਿਲਾਂ ਘੱਟ ਸੀਗਾ, ਇਹ ਥੋੜ੍ਹਾ ਬਹੁਤਾ ਨੋਰਮਲ ਸੀਗਾ, ਸਾਨੂੰ ਨਹੀਂ ਇੰਨਾ ਪਤਾ ਕਿ ਸਾਡਾ ਇੱਦਾਂ ਨੁਕਸਾਨ ਹੋ ਜਾਣਾ। ਅਤੇ ਜੋ ਆ ਲਗਾਤਾਰ ਮੀਂਹ ਪੈ ਰਹੇ, ਉਹਦੇ ਨਾਲ ਘਰ 'ਚ ਤਰੇੜਾਂ ਇੰਨੀਆਂ ਕੁ ਆ ਗਈਆਂ ਕਿ ਅੰਦਰ ਵੜਨੇ ਨੂੰ ਵੀ ਡਰ ਲੱਗਦਾ ਇਸ ਟਾਈਮ। ਤੁਸੀਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੋਣਾ ਸ਼ੋਰਟ ਸਾਰੇ ਦੇਖ ਕੇ ਕਿ ਕੀ ਹਾਲਤ ਹੈ ਇੱਥੇ ਘਰ ਦੀ। ਅੰਦਰ ਤੁਸੀਂ ਦੇਖ ਲਓ, ਸਾਰੇ ਪਾਸੇ ਬੱਲੀਆਂ ਲੱਗੀਆਂ ਹੋਈਆਂ ਅਤੇ ਉੱਧਰ ਵੀ ਆ ਕੁਛ ਬਾਲੇ ਵੀ ਡਿੱਗ ਗਏ ਆ। ਇਹ ਰੱਬ ਵੱਲੋਂ ਸਾਰਾ ਜੀ, ਤੁਹਾਨੂੰ ਪਤਾ ਹੁਣ ਮੀਂਹ ਦੇ ਨਾਲ, ਮੀਂਹ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਜੀ। ਮੀਂਹ ਦੇ ਨਾਲ ਹੋਇਆ ਜੋ ਕੁਛ ਹੋਇਆ ਜੀ।
ਤੇ ਪਹਿਲਾਂ ਹਾਲਾਤ ਬਿਲਕੁਲ ਠੀਕ ਸੀ ਘਰ ਦੇ?
ਪਹਿਲਾਂ ਬਿਲਕੁਲ ਠੀਕ ਸੀ ਜੀ, ਰਹਿੰਦੇ ਬੜੇ ਸੋਹਣੇ ਰਹਿੰਦੇ ਸੀ ਜੀ।
ਤੇ ਕਿੰਨਾ ਕੁ ਰਜਤ ਨੁਕਸਾਨ ਹੋਇਆ ਤੁਹਾਡਾ ਫਿਰ ਟੋਟਲ?
ਨੁਕਸਾਨ ਸਰ ਤੁਹਾਡੇ ਸਾਹਮਣੇ ਸਾਰਾ ਹੀ ਘਰ ਦਾ ਹੀ ਹੋ ਗਿਆ ਜੀ, ਟੋਟਲੀ A to Z ਸਾਰੇ ਘਰ ਦਾ ਹੀ ਹੋ ਗਿਆ ਜੀ।
ਕੀ ਕੰਮ ਕੀ ਕਰਦੇ?
ਕੰਮ ਹੈ ਜੀ ਦਿਹਾੜੀਦਾਰ ਬੰਦਾ ਜੀ।
ਕਿੱਥੇ ਕੰਮ ਕਰਦੇ ਹੋ?
GNA ਕਰਦਾ ਸੀ। ਹੁਣ ਕੁਛ ਦੇਰ ਤੋਂ ਮੈਂ ਥੋੜ੍ਹਾ ਉੱਥੋਂ ਵੀ ਛੁੱਟੀਆਂ ਲਈਆਂ ਹੋਈਆਂ, ਜਿੱਦਾਂ ਠੀਕ ਨਹੀਂ ਸੀ, ਥੋੜ੍ਹੀ ਪ੍ਰੋਬਲਮ ਸੀਗੀ। ਹਾਂਜੀ।
ਘਰ ਦੇ ਵਿੱਚ ਕੌਣ ਕੌਣ ਰਹਿੰਦਾ ਜੀ?
ਘਰ ਦੇ ਮੈਂ, ਮਦਰ ਮੇਰੇ ਜੀ, ਡੈਡੀ ਜੀ ਮੇਰੇ ਐਕਸਪਾਇਰ ਹੋ ਗਏ ਸੀ ਜੀ। ਹਾਂਜੀ।
ਤੇ ਫਿਰ ਹੁਣ ਘਰ ਦੇ ਕੀ ਹਾਲਾਤ ਆ, ਕਿੱਥੇ ਰਹਿ ਰਹੇ ਹੋ? ਕਿਉਂਕਿ ਸਾਰਾ ਘਰ ਤਰੇੜਾ ਹੋ ਗਿਆ।
ਹਾਲਾਤ ਤੁਹਾਡੇ ਸਾਹਮਣੇ ਸਰ ਦੇਖ ਲਓ, ਸਮਾਨ ਜੋ ਅੰਦਰ ਢੱਕਿਆ ਪਿਆ ਸਾਰਾ ਜੀ, ਅਤੇ ਕਿਸੇ ਦੇ ਰਹਿ ਰਹਿ ਕੇ ਗੁਜ਼ਾਰਾ ਹੋਣਾ।
ਕਿਸੇ ਦੇ ਘਰ।
ਹੁਣ ਥੋੜ੍ਹਾ ਜਿਹਾ ਇੱਦਾਂ ਕਿ ਦਿਨ ਥੋੜ੍ਹੇ ਠੀਕ ਹੋਊਗੇ, ਇੰਨਾ ਕਿ ਜਿੱਦਾਂ ਚੁਬਾਰੇ ਨਾ ਡਿੱਗ ਜਾਵੇ ਉੱਪਰੋਂ, ਇਹ ਬਹੁਤ ਹੈ ਕਿ ਸਾਡਾ ਚਲੋ ਨੁਕਸਾਨ ਹੋਇਆ, ਨਾਲ ਕਿਸੇ ਦਾ ਨਾ ਹੋ ਜਾਵੇ ਹੋਰ ਜੀ। ਸਾਨੂੰ ਇੰਨਾ ਕਿ ਥੋੜ੍ਹੇ ਦਿਨ ਜੀ ਮਿਲ ਜਾਣ ਅਤੇ ਅਸੀਂ ਚੁਬਾਰਾ ਥੋੜ੍ਹਾ ਥੋੜ੍ਹੇ ਬੰਦੇ ਲਾ ਕੇ ਆਪ ਚੁਬਾਰੇ ਦਾ ਥੱਲੇ ਲਾ ਲਈਏ ਕਿ ਜਾਨ ਡਿੱਗ ਨਾ ਜਾਵੇ ਕਿਤੇ ਪਾਸੇ, ਸਾਡਾ ਨੁਕਸਾਨ ਉਹ ਹੋਰ ਕਿਸੇ ਦਾ ਨੁਕਸਾਨ ਨਾ ਨਾਲ ਹੋ ਜਾਵੇ ਜੀ।
ਚੁਬਾਰੇ ਦਾ ਬਹੁਤ ਬੁਰਾ ਹਾਲ ਹੋਇਆ ਜੀ, ਮਤਲਬ ਕਿ ਕਈ ਕਈ ਇੰਚ ਦੀਆਂ, 6-6 ਇੰਚ ਦੀਆਂ ਤਰੇੜਾਂ ਜਿਹੜੀਆਂ ਹੋਈਆਂ।
ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਆ, ਬਹੁਤ ਜ਼ਿਆਦੀਆਂ ਜੀ, ਅੰਦਰ ਦੇਖ ਕੇ ਡਰ ਲੱਗਦਾ ਜੀ ਵੜਨੇ ਨੂੰ ਜੀ।
ਫਰਸ਼ ਵੀ ਬੈਠਾ ਕਈ ਥਾਵਾਂ ਤੇ।
ਫਰਸ਼ ਸਾਰਾ ਬਹਿ ਗਿਆ ਜੀ, ਅੰਦਰੋਂ ਸਾਰਾ ਹੀ ਫਰਸ਼ ਬਹਿ ਗਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ ਤੋਂ?
ਮੰਗ ਜੀ ਪ੍ਰਸ਼ਾਸਨ ਤੋਂ ਮੰਗ ਤਾਂ ਇਹੀ ਹੈ ਜੀ ਕਿ ਬਸ ਜੋ ਕੁਝ ਦੇਖ ਕੇ ਆਪਣੇ ਹਿਸਾਬ ਨਾਲ ਕੀਤਾ ਜਾਵੇ ਜੀ। ਗਰੀਬ ਪਰਿਵਾਰ ਤੁਹਾਨੂੰ ਪਤਾ ਕਿੱਥੋਂ ਜਾਣਾ ਕਿੱਥੇ ਜਾਣਾ, ਉਹੀ ਖਾਣਾ ਉਹੀ ਬੰਦੇ ਨੇ ਕਰਨਾ ਹੁੰਦਾ ਜੀ।
ਤੇ ਹੁਣ ਕਿੱਥੇ ਰਹਿ ਰਹੇ ਹੋ ਇਸ ਵਕਤ ਤੁਸੀਂ?
ਹੁਣ ਉੱਧਰ ਰਹਿੰਦੇ ਜੀ ਕਿਸੇ ਦੇ ਜੀ ਉੱਧਰ।
ਪਿੰਡ 'ਚ ਹੀ?
ਹਾਂਜੀ।
ਸਾਡੇ ਘਰ ਦੇ ਇਹੀ ਹਾਲਾਤ ਆ ਕਿ ਜਦੋਂ ਮੀਂਹ ਦੀ ਬਰਸਾਤ ਮਤਲਬ ਜ਼ਿਆਦਾ ਹੁੰਦੀ ਆ ਤਾਂ ਸਾਨੂੰ ਇਹੀ ਖਤਰਾ ਰਹਿੰਦਾ ਕਿ ਕਿਹੜੀ ਘੜੀ ਡਿੱਗ ਜਾਵੇ ਇਹ, ਪਤਾ ਨਹੀਂ ਇੱਧਰੋਂ ਡਿੱਗ ਜਾਵੇ, ਉੱਧਰੋਂ ਡਿੱਗ ਜਾਵੇ, ਕਿਉਂਕਿ ਮੀਂਹ ਦੇ ਕਾਰਨ ਸਾਰਾ ਕੰਮ ਖਰਾਬ ਹੋ ਰਿਹਾ। ਇਹ ਜੋ ਵੀ ਤੁਸੀਂ ਹੁਣ ਹਾਲਾਤ ਦੇਖੇ ਸਾਡੇ ਘਰ ਦੇ, ਤਾਂ ਆਟੋਮੈਟਿਕ ਆਪਣੇ ਆਪ ਕੁਛ ਨਾ ਕੁਛ ਡਿੱਗਦਾ ਰਹਿੰਦਾ। ਕੱਲ੍ਹ ਪਰਸੋਂ ਵੀ ਅਸੀਂ ਇੱਧਰ ਸਾਡਾ ਕਮਰਾ ਇੱਕ ਟੀਨਾਂ ਵਾਲਾ ਅਸੀਂ ਪਾਇਆ ਹੈ ਫਿਲਹਾਲ, ਉਹ ਵੀ ਫਿਲਹਾਲ ਇੱਦਾਂ ਹੀ ਆ। ਅਤੇ ਜਦੋਂ ਅਸੀਂ ਦੇਖਿਆ ਤਾਂ ਰਾਤ ਨੂੰ ਇੱਟਾਂ ਉੱਟਾਂ ਉੱਪਰੋਂ ਛੱਤ ਸਾਡੀ ਅੱਧੀ ਡਿੱਗ ਚੁੱਕੀ ਸੀਗੀ, ਤਾਂ ਕਾਫੀ ਤਰੇੜਾਂ ਤਰੂੜਾਂ ਆ ਚੁੱਕੀਆਂ ਆ। ਹੋਰ ਵੀ ਸਾਡੇ ਘਰ ਦੇ ਹਾਲਾਤ ਕੁਛ ਇੱਦਾਂ ਦੇ ਹੀ ਆ ਜੀ।
ਕੌਣ ਕੌਣ ਘਰ 'ਚ ਰਹਿ ਰਿਹਾ ਇਸ ਵਕਤ?
ਇਸ ਵੇਲੇ ਅਸੀਂ ਸਾਡੀ ਫੈਮਿਲੀ ਸਾਰੀ ਰਹਿ ਰਹੀ ਹੈ ਜੀ।
ਕੌਣ ਕੌਣ ਹੈ ਫੈਮਿਲੀ 'ਚ?
ਫੈਮਿਲੀ 'ਚ ਮਦਰ ਆ ਮੇਰੇ, ਫਾਦਰ ਸਾਹਿਬ ਆ, ਮੇਰੇ ਬ੍ਰਦਰ ਆ, ਮੇਰੇ ਭਾਬੀ ਜੀ ਹੁਣੇ ਆ।
ਕੀ ਕਾਰੋਬਾਰ ਕਰਦੇ ਹੋ ਤੁਸੀਂ ਭਾਜੀ?
ਕਾਰੋਬਾਰ ਜੀ ਬਸ ਦਿਹਾੜੀ ਦੱਪਾ ਹੀ, ਜਿੱਦਾਂ ਬ੍ਰਦਰ ਆ ਮੇਰੇ GNA factory 'ਚ ਲੱਗੇ ਵਾ, ਮੇਰੇ ਫਾਦਰ ਸਾਹਿਬ hoshiarpur ਮਤਲਬ ਕਿਸੇ ਸ਼ੋਪ 'ਤੇ ਕੰਮ ਕਰਦੇ ਆ ਦਿਹਾੜੀ।
ਕੋਈ ਪ੍ਰਸ਼ਾਸਨ ਦੇ ਅਧਿਕਾਰੀ ਆਏ ਜਾਂ ਕੋਈ ਸਰਕਾਰ ਦਾ ਨੁਮਾਇੰਦਾ?
ਸਾਡੇ ਵੱਲੋਂ ਤਾਂ ਇਹੀ ਆ ਪ੍ਰਸ਼ਾਸਨ ਨੂੰ ਕਿ ਮਤਲਬ ਕਿ ਹਾਂਜੀ, ਸਾਡੇ ਫਿਲਹਾਲ ਮਤਲਬ ਜਿਹੜੇ ਸਾਡੇ ਭਰਾ ਆ, ਮੋਨੂ ਭਾਜੀ, ਨਵਜੋਤ ਸਿੰਘ ਸੰਘਾ
ਨਹੀਂ, ਕੋਈ ਆਇਆ ਕੋਈ ਦੇਖਣ?
ਨਹੀਂ, ਪ੍ਰਸ਼ਾਸਨ ਦਾ
ਜੀ।
ਪ੍ਰਸ਼ਾਸਨ ਜਾਂ ਸਰਕਾਰ ਤੋਂ?
ਕੋਈ ਬੰਦਾ ਆਇਆ? ਕੋਈ ਐਸਡੀਐਮ, ਕੋਈ ਤਹਿਸੀਲਦਾਰ ਕੋਈ?
ਉਹਨਾਂ ਦਾ ਨਹੀਂ ਕੋਈ ਆਇਆ ਜੀ, ਉਹਨਾਂ ਦਾ ਨਹੀਂ, ਉਹਨਾਂ 'ਚ ਕੋਈ ਨਹੀਂ ਆਇਆ ਜੀ ਕਿਸੇ ਪ੍ਰਸ਼ਾਸਨ ਵੱਲੋਂ।
ਸਾਰੇ ਘਰ ਦੇ ਵਿੱਚ ਬਾਲੇ ਪਏ ਹੋਏ ਨੇ ਕਿ ਬਾਲੇ ਛੱਤ ਵਾਲੇ ਫਾਰਮ ਨਹੀਂ ਭਰੇ ਜੀ ਤੁਸੀਂ?
ਹਾਂਜੀ, ਨਹੀਂ ਭਰੇ ਸੀਗੇ ਜੀ, ਮਤਲਬ ਕਿ ਮਿਲੇ ਆ ਪੈਸੇ ਕੁਛ ਕੁ, ਅਤੇ ਆਪਾਂ ਜਿੱਦਾਂ 10 ਕੁ ਬਾਲੇ ਉਹਨੂੰ ਚੇਂਜ ਕੀਤੇ, ਜਿੱਦਾਂ ਜਿੱਦਾਂ ਮਿਲੇ ਆਪਾਂ 10 ਕੁ ਬਾਲੇ ਚੇਂਜ ਕੀਤੇ, ਆਹ ਦੋ ਚਾਰ ਮਤਲਬ ਟੀਨਾਂ ਕੁ ਪਾਈਆਂ ਸੀ।
ਹਾਂਜੀ। ਕਿੰਨੇ ਕਿੰਨੇ ਪੈਸੇ ਮਿਲੇ ਸੀ ਬਾਲੇ?
ਸਾਨੂੰ ਇਹ 15,000 ਰੁਪਈਆ ਮਿਲਿਆ ਸੀਗਾ ਜੀ। 15,000, 10,000, 10,000 ਮਿਲਿਆ, ਸੋਰੀ, 10,000।
ਪੱਕੀ ਪੱਕੀ ਛੱਤ ਲਈ? ਪਰ ਸਰਕਾਰ ਵੀ ਕਿਤੇ ਨਾ ਕਿਤੇ ਮਜ਼ਾਕ ਹੀ ਕਰਦੀ ਹੈ, 10,000 ਦੇ ਨਾਲ ਲੈਂਟਰ ਕਿਤੇ ਪੈ ਸਕਦਾ ਹੈ ਜੀ?
ਉਹੀ ਤਾਂ ਗੱਲ ਹੈ ਜੀ, 10,000 ਨਾਲ ਤਾਂ ਕੀ ਹੁੰਦਾ, ਤੁਹਾਨੂੰ ਪਤਾ ਹੀ ਹੈ 10,000 ਨਾਲ ਕੁਛ ਬਣਦਾ ਹੈ ਜੀ। ਮੰਨ ਲਓ ਕਿ 10 ਬਾਲੇ ਵੀ ਨਹੀਂ ਆਉਂਦੇ ਮੇਰੇ ਖਿਆਲ ਇਸ ਹਿਸਾਬ ਨਾਲ, 200 ਰੁਪਏ ਨਾਲ ਇੱਕ ਬਾਲਾ ਹੈ ਮੇਰੇ ਖਿਆਲ, ਤਾਂ 10 ਬਾਲੇ ਮਸੀਂ ਆਪਾਂ ਚਲੋ।
ਬਿਲਕੁਲ। ਕੀ ਮੰਗ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ?
ਅਸੀਂ ਇਹੀ ਕਰਦੇ ਹਾਂ ਕਿ ਬਸ ਸਾਡੇ ਲਈ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਸਾਡਾ ਬਣਦਾ ਮਤਲਬ ਹੈਲਪ ਕੀਤੀ ਜਾਵੇ ਗੌਰਮੈਂਟ ਵੱਲੋਂ ਸਾਡੀ।
ਮੇਰਾ ਨਾਮ ਅਨਿਲ ਕੁਮਾਰ ਹੈ, ਮੈਂ ਪੰਚਾਇਤ ਮੈਂਬਰ ਰਾਜਪੁਰ ਭਾਈਆਂ। ਹਾਂਜੀ, ਇਹ ਬਾਰਿਸ਼ਾਂ ਕਰਕੇ ਜ਼ਿਆਦਾ ਹੋ ਗਿਆ ਅਤੇ ਅਸੀਂ ਵੀ ਇਹ ਚਾਹੁੰਦੇ ਵੀ ਸਰਕਾਰ ਨੂੰ ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦਾ ਮੰਨ ਲਓ ਦੇਖਿਆ ਜਾਵੇ। SDM madam ਨੂੰ ਵੀ ਦੇਖਿਆ, ਉਹਨਾਂ ਨੇ ਮੌਕੇ 'ਤੇ ਵੀ ਦੇਖਿਆ ਆ ਕੇ, ਹੋਰ ਪ੍ਰਸ਼ਾਸਨ ਅਧਿਕਾਰੀ ਵੀ ਆਏ, DC office ਤੋਂ ਵੀ ਆਏ ਸੀ ਅਤੇ ਅਸੀਂ ਵੀ ਇਹਨਾਂ ਨੂੰ ਮਤਲਬ ਤੁਹਾਡੇ ਸਾਹਮਣੇ ਦੇਖਿਆ, ਹੁਣ ਤੁਸੀਂ ਵੀ ਦੇਖਿਆ ਹਾਲਾਤ, ਮੰਨ ਲਓ ਚੁਬਾਰਾ ਵੀ ਡਿੱਗ ਗਿਆ, ਸਾਰੇ ਤਕਰੀਬਨ ਘਰ ਸਾਰਾ ਹੀ ਡਿੱਗਿਆ ਪਿਆ ਅਤੇ ਕੁਛ ਡਿੱਗਣੇ ਵਾਲਾ ਬੱਲੀਆਂ ਨਾਲ ਇਹਨਾਂ ਨੇ ਸਪੋਰਟ ਲਾਈ ਹੈਗੀ ਆ। ਅਤੇ ਪ੍ਰਸ਼ਾਸਨ ਤੋਂ ਅਸੀਂ ਵੀ ਇਹ ਮੰਗ ਕਰਦੇ ਹਾਂ, MLA ਸਾਹਿਬ, MP ਸਾਹਿਬ ਦੇ ਧਿਆਨ 'ਚ ਵੀ ਲਿਆਂਦਾ ਆ ਅਤੇ ਵੀ ਅਸੀਂ ਇਹਨਾਂ ਨੂੰ ਕਹਿੰਦੇ ਵੀ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕੀਤੀ ਜਾਵੇ।
ਤੇ ਇੱਥੇ ਕੌਣ ਦੇਖਣ ਪਹੁੰਚੇ ਸੀ, ਕਿਹੜਾ ਅਧਿਕਾਰੀ ਆਇਆ ਸੀਗਾ?
ਇੱਥੇ SDM ਦੇ ਮੈਮ ਦੇ ਨਾਲ ਸੀਗੇ, ਉਹ ਪਾਣੀ ਕਰਕੇ ਥੋੜ੍ਹਾ ਅੰਦਰ ਨਹੀਂ ਆਏ, ਬਾਕੀ ਉਹਨਾਂ ਦੇ ਮੌਜੂਦਾ ਜੋ ਸਟਾਫ ਮੈਂਬਰ ਸੀ ਉਹ ਸਾਰੇ ਦੇਖ ਕੇ ਗਏ ਸੀ।
ਤੇ ਪੰਚ ਸਾਹਿਬ, ਆਪਾਂ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਵਧੀਆ ਪਰਿਵਾਰ ਵੀ ਰਹਿੰਦੇ ਨੇ, NRIs ਵੀ ਬਹੁਤ ਨੇ। ਕੋਈ ਪਿੰਡ ਵਾਸੀਆਂ ਵੱਲੋਂ ਵੀ ਫਿਰ ਮਦਦ ਵੀ ਕੀਤੀ ਜਾਵੇਗੀ ਪਰਿਵਾਰ ਦੀ, ਕਿਉਂਕਿ ਆਪਣਾ ਪਰਿਵਾਰ ਹੀ ਹੁੰਦਾ ਪਿੰਡ ਵਾਲੇ ਵੀ।
ਅਸੀਂ ਵੀ ਕੋਸ਼ਿਸ਼ ਇਹੀ ਕਰਦੇ ਪਏ ਹੈਗੇ ਹਾਂ ਕਿ ਸਾਰੇ ਮੰਨ ਲਓ ਸਰਕਾਰ ਵੱਲੋਂ ਵੀ ਜੋ ਵੀ ਕੁਛ ਹੋਵੇ ਜਾਂ ਜਿੱਦਾਂ NRI ਜਾਂ ਪਿੰਡ ਵੱਲੋਂ ਹੋਵੇ, ਅਸੀਂ ਸਗੋਂ ਸਹਿਯੋਗ ਕਰਨੇ ਦੀ ਮਤਲਬ ਸੋਚ ਰਹੇ ਹਾਂ, ਕਰ ਰਹੇ ਹਾਂ, ਮਤਲਬ ਅਸੀਂ ਵੀ ਜ਼ੋਰ ਲਾ ਰਹੇ ਹਾਂ।
ਪਿੰਡ ਵੱਲੋਂ। ਠੀਕ ਹੈ ਜੀ। ਤੇ ਹੋਰ ਤਾਂ ਨਹੀਂ ਕਿਤੇ ਨੁਕਸਾਨ ਹੋਇਆ ਪਿੰਡ ਵਿੱਚ?
ਹੋਰ ਵੀ ਹੋਏ ਹੈਗੇ ਆ, 5 ਤੋਂ 7 ਘਰ ਹੈਗੇ ਆ ਅਤੇ ਉਹ ਵੀ ਇੱਦਾਂ ਹੀ ਉਹਨਾਂ ਦੇ ਵੀ ਡਿੱਗਣ ਵਾਲੇ ਆ ਅਤੇ ਉਹ ਹੋਰ ਵੀ ਗਰੀਬ ਪਰਿਵਾਰ ਹੈਗੇ ਆ, ਉਹਨਾਂ ਦੇ ਵੀ ਡਿੱਗਣ ਵਾਲੇ ਹੈਗੇ ਆ।
Inspiring innovation, GNA University. Inspiring.